ਕੀ ਕਹਿਣਾ ਮੇਰਾ ਨਾਮ ਜਸਮੇਲ ਸਿੰਘ ਹੈ ਜੀ ਹਾਂਜੀ ਸਰ ਅੱਜ ਜਿਹੜੀ ਘਟਨਾ ਹੋਈ ਹੈ ਕੀ ਕਹਿਣਾ ਚਾਹੁੰਦੇ ਇੱਕ ਘਟਨਾ ਬਸ ਇਹ ਹੋਈ ਹੈ ਜੀ ਮੈਂ ਰਾਮਪੁਰੇ ਤੋਂ ਬੱਚੇ ਲੈ ਕੇ ਉਹਨਾਂ ਟਿਊਸ਼ਨ ਵਾਲੇ 15 ਕੁੜੀਆਂ ਹੁੰਦੀਆਂ ਮੇਨਾਂ ਆਹ ਜਿਹੜਾ ਚ ਰਸਤਾ ਹੈ ਕੈਂਟ ਛਾਣੇ ਤੋਂ ਇਹਨਾਂ ਮੁੜਦੇ ਆ ਪਰ ਰਿੰਗ ਰੋਡ ਤੇ ਇੱਥੇ ਸਵੇਰੇ ਹੁੰਦੇ ਸ਼ੈਰ ਵਾਲੇ ਬੰਦੇ ਮੇਰੀ ਡੇਲੀ ਆਉਣ ਕਰਕੇ ਮੈਂ ਉੱਥੇ ਆ ਕੇ ਪਹਿਲਾਂ ਬ੍ਰੇਕਾ ਮਾਰਦਾ ਫਿਰ ਮੈਂ ਦੋਨੇ ਪਾਈ ਦੇਖਿਆ ਮੈਂ ਦੂਜਾ ਗੀਅਰ ਪਾ ਕੇ ਗੱਡੀ ਲਗਾਉਣ ਲੱਗ ਗਿਆ ਆ ਜਿੱਥੇ ਹੋਣ ਮੇਰੀ ਗੱਡੀ ਖੜੀ ਆ ਮਗਰ ਟਾਇਰ ਹੈ ਮੇਰੀ ਗੱਡੀ ਇੱਥੇ ਆ ਗਈ ਸੀ ਉਧਰੋਂ ਕਾਰ ਆਈ ਆ ਦੇਖੋ ਜਿੱਥੇ ਉਹ ਕਾਰ ਐ ਇੰਨੀ ਪਿੱਛੇ ਉਹ ਸੀਗੀ ਤੇ ਉਹ ਚਿੱਟੀਆਂ ਪੱਟੀਆਂ ਲੱਗੀਆਂ ਉੱਥੋਂ ਨੇ ਬ੍ਰੇਕ ਮਾਰੀ ਆ ਉਹਦੀ ਗੱਡੀ ਚਿਰੜ ਚਿਰੜ ਕਰਦੀ ਉਹਦੇ ਬ੍ਰੇਕ ਨਹੀਂ ਲੱਗੇ ਤੇ ਲੈ ਆ ਕੇ ਉਹਨੇ ਟੱਕੀ ਜਿ ਮਾਰੀ ਇੱਥੇ ਟੱਕੀ ਜਿ ਮਾਰ ਕੇ ਅਸੀਂ ਦਰ ਆ ਕੇ ਬੱਚੇ ਦੇਖਣਾ ਤੁਸੀਂ ਕਹੇ ਬੱਚੇ ਸੱਟ ਨਾ ਹੋਵੇ ਉਹਨੇ ਬੱਚੇ ਕੱਢਣ ਲੱਗੇ ਮੇਰੇ ਕੋਲੇ ਆ ਕੇ ਸ਼ੈਰ ਵਾਲੇ ਬੰਦੇ ਜਿੰਨੇ ਤੇ ਗੜੇ ਸੀ ਉਹ ਉਹ ਮੇਰੇ ਨਾਲ ਕਢਾਉਣ ਲੱਗ ਗਏ ਅਸੀਂ ਬੱਚੇ ਕੱਢਦੇ ਕੱਢਦੇ ਜਦੋਂ ਦੇਖਿਆ ਉਹ ਉੱਤਰ ਕੇ ਭੱਜ ਗਿਆ ਚਲੋ ਬੱਚੇ ਅਸੀਂ ਕੱਢ ਕੇ ਸਾਰਿਆਂ ਨੇ ਦੇਖਿਆ ਵੀ 60 ਫੀਟ ਉਹ ਇੱਕ ਕੁਕੀ ਦੇ ਗੋਡੇ ਤੇ ਵੱਜੀ ਐ ਇੱਕ ਦੇ ਮੜੀ ਦੀ ਝਰੀਟਾ ਜਾਂ ਮੇਰੇ ਲ ਇਹ ਲੋ ਇੰਨੇ ਅਸੀਂ ਇੱਥੇ ਬਾਹਲੇ ਬੱਚੇ ਅਸੀਂ ਰਾਮਪਰੇ ਫੋਨ ਕਰਤਾ ਬੱਚੇ ਘਬਰਾ ਕੇ ਕਹਿੰਦੇ ਵੀ ਅਸੀਂ ਕਲਾਸ ਲਾਉਣੀ ਹੈ ਤੇ ਉਹ ਉੱਥੇ ਭਾਗੇ ਚਾਰ ਬੱਚੇ ਕਹਿੰਦੇ ਵੀ ਅਸੀਂ ਲਾ ਲਾਂਗੇ ਕਲਾਸ ਸਾਡੇ ਮੰਮੀ ਡੱਡੀ ਆਉਂਦੇ ਉਹ ਲੈ ਜਾਣਗੇ ਤੁਹਾਨੂੰ ਉਹ ਕਲਾਸ ਲਾਉਣ ਭਾਗੇ ਇੰਨੇ ਇੱਥੇ ਖੜੇ ਸੀ ਜਦੋਂ ਉਹ ਦੂਜੇ ਮੁੰਡੇ ਜਿਹੜੇ ਸੀਗੇ ਉਹਨਾਂ ਨੇ ਉਹ ਗੱਡੀ ਦੀ ਕੁਦਰਤੀ ਉਹ ਹੀ ਡਿੱਗੀ ਚੱਕ ਲਈ ਡਿੱਗੀ ਚੱਕ ਕੇ ਦੇਖੀ ਉਹਦੀ ਡਿੱਗੀ ਚਾਰ ਕੌਂਟਰ ਘਟੋ ਘਟ ਪੋਸਟ ਹੈ ਇਹਨੋਂ ਉਹ ਭੁੱਕੀ ਕਹਿ ਦਿੰਦੇ ਆ ਇਸੇ ਕਰਕੇ ਉਹ ਬੰਦਾ ਗੱਡੀ ਮਾਰਨ ਸਾਰ ਭੱਜ ਗਿਆ ਤੇ ਉਹ ਇੰਨੇ ਥਾਣੇ ਵਾਲੇ ਆ ਗਏ ਸੀਗੇ ਉਹਨਾਂ ਨੇ ਵੀ ਆ ਕੇ ਜਦੋਂ ਗੱਡੀ ਦੇਖੀ ਚਾਰ ਸ ਉਹਨੇ ਉਹ ਗੱਡੀ ਦੀ ਚਾਬੀ ਗੱਢ ਲਈ ਡਗੀ ਲੋਕ ਕਰਕੇ ਚਾਬੀ ਉਹਨਾਂ ਕੋਲ ਜੀ ਸਰ ਬਾਜੀ ਵੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹੈ ਹਰਪਾਲ ਸਿੰਘ ਢੱਲੋਂ ਮੈਂ ਐਮਸੀ ਇਸੇ ਬੋਰਡ ਤੋਂ ਨਾਲ ਵਾਲੇ ਏਰੀਏ ਤੋਂ ਇੱਥੇ ਐਕਸੀਡੈਂਟ ਹੋਇਆ ਥੋੜਾ ਜਿਹਾ ਪਹਿਲਾਂ ਤੇ ਅਸੀਂ ਨਾ ਸਾਡੇ ਡੀਸੀ ਸਾਹਿਬ ਸਾਡੇ ਐਮਸੀ ਸਾਹਿਬ ਦੀ ਮੀਟਿੰਗ ਸੀ ਹੁਣ ਤਾਂ ਸਾਡੇ ਕਮਿਸ਼ਨਰ ਸਾਹਿਬ ਆ ਗਏ ਅਸੀਂ ਉਦੋਂ ਵੀ ਡੀਸੀ ਸਾਹਿਬ ਨੂੰ ਕਿਹਾ ਸੀ ਕਿ ਵੀ ਇੱਥੇ ਨਾ ਹੰਬ ਲੱਗਣ ਵੱਡੇ ਐ ਲਗਾਤਾਰ ਜਿਹੜੇ ਜਿਨ੍ਹਾਂ ਦਾ ਕੰਟਰੋਲ ਹੋਵੇ ਕਿਉਂਕਿ ਹਰ ਹਫਤੇ 'ਚ 2-3 ਵਾਰ ਐਕਸੀਡੈਂਟ ਹੁੰਦਾ ਹੈਗਾ ਤੇ ਜਾਂ ਇੱਥੇ ਬੈਰੀਕੇਡ ਪੁਲਿਸ ਦੇ ਬੈਰੀਕੇਡ ਲੱਗਣ ਕਿਉਂਕਿ ਜਦੋਂ ਇੱਥੇ ਇੱਕ ਮਿਸ਼ਰਾ ਜੀ ਆਏ ਸੀ ਬਾਬਾ ਜੀ ਉਦੋਂ ਪੁਲਿਸ ਦੇ ਬੈਰੀਕੇਡ ਪਏ ਰਹੇ ਆ ਵੀ ਇਹਦਾ ਮਤਲਬ ਵੀ ਜਿਹੜਾ ਕੋਈ ਖਾਸ ਆ ਉਹਦੀ ਲਈ ਆਪਾਂ ਕਰ ਰਹੇ ਆ ਆਮ ਲੋਕਾਂ ਦੇ ਲਈ ਕੋਈ ਆਪਾਂ ਨੂੰ ਉਹ ਇੰਟਰਸਟ ਨਹੀਂ ਵੀ ਇੱਥੇ ਲਗਾਤਾਰ ਉਸ ਤਰ੍ਹਾਂ ਬੈਰੀਕੇਡ ਪਏ ਰਹੇ ਨੇ ਤਾਂ ਲੋਕਾਂ ਦੀ ਜਾਨ ਮਾਲ ਜਿਹੜੀ ਹੈ ਸੇਵ ਹੋਏ ਤੇ ਸਰ ਦੇਖਿਆ ਕੀ ਹੈ ਜਿੱਦਾਂ ਐਕਸੀਡੈਂਟ ਹੋਇਆ ਐਕਸੀਡੈਂਟ ਗੱਡੀ ਆ ਰਹੀ ਸੀ ਤੇਜ਼ ਸੀ ਬਹੁਤ ਜਿਆਦਾ ਤੇ ਆ ਸਕੂਲ ਬੈਂ ਮੈਂ ਤਾਂ ਖਰ ਬਾਅਦ ਤੋਂ ਆਇਆ ਹਾਂ ਪਰ ਤਾਂ ਜਿਹੜੇ ਦਰਸ਼ਕ ਸੀ ਉਹਨਾਂ ਨੇ ਦੱਸਿਆ ਵੀ ਗੱਡੀ ਜਿਆਦਾ ਤੇਜ਼ ਸੀ ਤੇ ਸਕੂਲ ਬੈਂ ਵਾਲੇ ਵੀ ਜਦੋਂ ਮੁੜਿਆ ਤੇ ਉਹ ਐਕਸੀਡੈਂਟ ਹੋਇਆਗਾ ਤੇ ਇਹ ਇੱਕ ਐਕਸੀਡੈਂਟ ਹੋ ਬਹੁਤ ਭਿਆਨਕ ਸੀਗਾ ਸਰ ਏਰੀਆ ਕਿਹੜਾ ਹੈ ਇਹ ਇਹ ਰਿੰਗ ਰੋਡ ਬਾਈਪਾਸ ਆ ਜਿਹੜਾ 6 ਬੰ ਨਾਲ ਆਪਣਾ ਕੈਂਟ ਦਾ ਏਰੀਆ ਛੋਣ ਕੋਈ ਬੱਚਿਆਂ ਦੇ ਵਗੈਰਾ ਦੇ ਵੀ ਇਫੈਕਟ ਫਿੱਟ ਬੱਚੀ ਹੈ ਪਤਾ ਲੱਗਿਆ ਵੀ ਜਿਹੜੇ ਸਕੂਲ ਬੈਂਡ ਦੇ ਵਿੱਚ ਬੱਚੇ ਸੀਗੇ ਕੋਈ ਲੜਕੀ ਉਹਦੇ ਵੀ ਸੱਟ ਲੱਗਿਆ ਵੀਰੇ ਦੇ ਸਰਕਾਰ ਵਾਲਾ ਕੋਈ ਇਹਦਾ ਬਾਰੇ ਤਾਂ ਪਤਾ ਨਹੀਂ ਆਪਾਂ ਨੂੰ ਕੌਣ ਸੀ ਕੀ ਸੀਗਾ ਆ ਕਹਿੰਦੇ ਛੱਡ ਕੇ ਗੱਡੀ ਬੰਦਾ ਭੱਜ ਗਿਆ ਅੱਛਾ ਜੀ ਇਹ ਬਿਲਕੁਲ ਇੱਧਰ ਖੜੀ ਸੀ ਬਿਲਕੁਲ ਆਮ ਨਾਲ ਮੋਡ ਰੀ ਸੀ ਸਰ ਇਹ ਇਹ ਬੱਚਿਆਂ ਦੀ 15 16 ਸਾਲ ਦੇ ਬੱਚੇ ਆ ਜੀ ਸਾਰੇ ਇਹਨਾਂ ਚ ਲੜਕੀਆਂ ਸੀਗੀਆਂ ਟਿਊਸ਼ਨ ਦੀਆਂ ਮੈਸ਼ਰੀ ਚੌਂਕ ਦੀਆਂ ਜੀ ਤੇ ਇਧਰੋਂ ਇਹ ਗੱਡੀ ਆ ਰਹੀ ਸੀ 120 30 ਦੀ ਸਪੀਡ ਤੇ ਧੰਕਾਰ ਆ ਜਿਹੜੀ ਜਿਹੜੀ ਕਾਰ ਡਾਇਰ ਕਾਰ ਆਈ ਉਹ 120 30 ਦੀ ਸਪੀਡ ਤੇ ਆ ਰਹੀ ਸੀ ਇੱਥੇ ਫਿਰ ਸਾਰੇ ਜਣੇ ਸੀ ਸੀ ਜੇ ਤਾਂ ਨੇ ਫਿਰ ਬੱਚਿਆਂ ਨੂੰ ਕੱਢਣ ਨੂੰ ਲੱਗ ਗਏ ਸਭ ਇਹ ਗਲਤੀ ਕਾਰ ਵਾਲੇ ਦੀ ਕਾਰ ਵਾਲੇ ਦੀ ਇਹ ਕਾਰ ਸਪੀਡ ਜ਼ਿਆਦਾ ਸੀ ਜੀ ਸਰ ਕਿੰਨੇ ਕ ਵਜੇ ਆ ਗਈ ਆ ਇਹ ਇਹ ਹੈਗੀ ਪੋਨੇ 8 ਵਜੇ ਦੇ ਕਰੀਬ ਦੀ ਆਈ 57 ਮੀਟਰ ਬੱਚਿਆਂ ਦੇ ਕੋਈ ਮਾਰੀ ਮੁੱਠੀ ਗੋਡੇ ਤੇ ਇੱਕ ਦੋ ਬੱਚਿਆਂ ਦੇ ਸੱਟਾਂ ਲੱਗੀਆਂ ਜਿਹੜਾ ਜਿਹੜਾ ਡਰਾਈਵਰ ਹੈ ਉਹਦੇ ਕੋਈ ਮਾਰੀ ਮੁੱਠੀ ਸੱਟ ਲੱਗੀ ਹੈ ਜੀ ਸਰ ਇੱਕ ਕੱਢੀ ਦਾ ਐਕਸੀਡੈਂਟ ਹੋਇਆ ਤੇ ਉਸ ਦੇ ਵਿੱਚੋਂ ਜਿਹੜਾ ਹੈਗਾ ਨਸ਼ੀਲੇ ਪਾਊਡਰ ਪਰਮਦ ਹੈ ਕੀ ਹੈ ਜੀ ਮਾਮਲਾ ਪੂਰਾ ਇੱਕ ਥਾਣਾ ਕੈਂਟਰੀ ਕਿ ਇਨਫਾਰਮੇਸ਼ਨ ਆਈ ਸੀਗੀ ਇੱਕ ਸਵਿਫਟ ਡਿਜ਼ਾਇਰ ਗੱਡੀ ਦਾ ਤੇ ਖਰਾਬਾ ਨੰਬਰ ਸਵਿਫਟ ਡਿਜ਼ਾਇਰ ਗੱਡੀ ਹੈ ਤੇ ਇੱਕ ਟੈਂਪੋ ਟ੍ਰੈਵਲਰ ਟਾਈਪ ਸੀਗਾ ਜਿਹਦੇ ਵਿੱਚ ਕੁਝ ਬੱਚੇ ਸੀਗੇ ਇਹਨਾਂ ਦਾ ਆਪਸੀ ਐਕਸੀਡੈਂਟ ਹੋਇਆ ਸੀਗਾ ਜਦੋਂ ਮੌਕੇ ਤੇ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਦੋਂ ਜਦ ਤੱਕ ਪੁਲਿਸ ਪਾਰਟੀ ਪਹੁੰਚੀ ਜਿਹੜਾ ਡਿਜ਼ਾਇਰ ਗੱਡੀ ਦਾ ਡਰਾਈਵਰ ਸੀਗਾ ਉਹ ਤਾਂ ਮੌਕੇ ਤੋਂ ਭੱਜ ਗਿਆ ਸੀਗਾ ਪਰ ਜਦੋਂ ਗੱਡੀ ਚੈੱਕ ਕੀਤੀ ਗਈ ਤਾਂ ਉਹਦੇ ਵਿੱਚ ਕੁਝ ਭੁੱਕੀ ਚੋਰਾ ਪੋਸਟ ਵਗੈਰਾ ਮਿਲਿਆ ਹੈਗਾ ਤਾਂ ਉਸ ਤੇ ਹੁਣ ਕਾਰਵਾਈ ਕਰਦੇ ਹੋਏ ਥਾਣਾ ਕੈਂਟਰੀ ਵਿੱਚ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਮਤਲਬ ਕਰ ਰਹੇ ਹਾਂ ਕਰਕੇ ਅਸੀਂ ਅੱਗੇ ਤਫਤੀਸ਼ ਦੌਰਾਨ ਜਿਹੜਾ ਵੀ ਸਵਿਫਟ ਦਾ ਇਹ ਜੱਡੀ ਦਾ ਡਰਾਈਵਰ ਕੌਣ ਤੇ ਮਾਲ ਕੌਣ ਤੇ ਆਇਡੈਂਟੀਫਾਈ ਕਰਕੇ ਅਗਲੀ ਕਾਰਵਾਈਆਂ ਵੱਲ ਚੱਲ ਕੇ ਆਉਂਦੇ ਹਾਂ ਸਰ ਇਸ ਮਾਮਲੇ ਜਖਮੀ ਵੀ ਹੋਏ ਆਏ ਕੁਝ ਪਤਾ ਲੱਗਾ ਸਵਿਫਟ ਚ ਕਿੰਨੇ ਬੰਦੇ ਸੀ ਇਹ ਡਿਜ਼ਾਇਰ ਇਹਨਾਂ ਸਵਿਫਟ ਡਿਜ਼ਾਇਰ ਦਾ ਤਾਂ ਹਜੇ ਨਹੀਂ ਪਤਾ ਲੱਗਾ ਕਿਉਂਕਿ ਡਰਾਈਵਰ ਮੌਕੇ ਤੋਂ ਭੱਜ ਗਿਆ ਸੀ ਪਰ ਜੋ ਪ੍ਰੀਲਿਮਿਨਰੀ ਪਤਾ ਲੱਗਿਆ ਤਾਂ ਦੱਸ ਰਹੇ ਸੀ ਕਿ ਇੱਕ ਡਰਾਈਵਰ ਸੀਗਾ ਤੇ ਬਟ ਜਿਹੜੇ ਦੂਜਾ ਟੈਂਪੂ ਵੈਂਗਰ ਸੀ ਜੋ ਟੈਂਪੂ ਟਰੈਵਲਰ ਟਾਈਪ ਸੀਗਾ ਉਹਦੇ ਵਿੱਚ ਕੁਝ 8-10 ਬੱਚੇ ਸੀਗੇ ਉਹ ਬੇਸਿਕਲੀ ਇੱਕ ਰਾਮਪੁਰੇ ਦਾ ਬੰਦਾ ਸੀਗਾ ਜਸਮੇਲ ਸਿੰਘ ਜੋ ਕਿ ਇਹ ਟਿਊਸ਼ਨਾਂ ਦੇ ਬੱਚੇ ਆਉਂਦੇ ਆ ਤਾਂ ਵਰਕ ਆਊਟ ਸਾਵਾਂ ਤੋਂ ਇਕੱਠੇ ਕਰਕੇ ਟਿਊਸ਼ਨਾਂ ਤੇ ਛੱਡਣ ਵਗੈਰਾ ਆਉਂਦਾ ਸੀਗਾ ਬਟ ਬੱਚੇ ਸਾਰੇ ਠੀਕ ਨੇ ਸੀ ਮਾਈਨਰ ਇੰਜਰੀ ਕਰਦੇ ਬੱਚੇ ਤੇ ਹੈ ਬਟ ਓਵਰਆਲ ਬੱਚੇ ਸਾਰੇ ਠੀਕ ਨੇ ਸੀ ਥੈਂਕ ਯੂ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز